ਨਾਰਵੇ ਵੀ ਬੰਦਾ ਉੱਥੇ ਵਿਹਲਾ ਥੋੜ੍ਹੀ ਬੈਠਾ ਤਾ, ਕੰਮ ਕਾਜ ਕਰਦਾ ਤਾ ਬੰਦਾ ਹਨਾ। ਉਹਦੇ ਬਾਅਦ ਪਿੰਡ ਆਇਆ, ਇਹ ਨਾਰਵੇ ਰੈਸਟੋਰੈਂਟ 'ਚ ਤਾ, ਮਤਲਬ ਉੱਥੇ ਖਾਣਾ ਖੂਣਾ ਬਣਾਉਣ ਤੇ। ਮਤਲਬ ਇਹ ਬਹੁਤ ਪੁਰਾਣੀ ਗੱਲ ਹੈ, ਜਦ ਲੋਕਾਂ ਨੂੰ YouTube ਬਾਰੇ ਬਹੁਤਾ ਪਤਾ ਵੀ ਨਹੀਂ ਤਾ, ਜਦ ਦੀ ਗੱਲ ਹੈ ਇਹ। ਹੁਣ YouTube ਤਾਂ ਹੁਣ ਤਾਂ ਜਣਾ ਖਣਾ ਹੀ ਹੋ ਗਿਆ ਨਾ। ਇਹਦੀ ਤਾਂ ਗੱਲ ਕਿਆ ਕਰਨੀ, ਪਿੰਡ ਦਾ ਚਲੋ ਹੈਗਾ ਹੀ ਹੈਗਾ, ਇਹ ਤੋਂ ਪ੍ਰੇਰਿਤ ਹੋ ਕੇ ਸਾਰੇ ਪੰਜਾਬ ਵਿੱਚ ਵੀ ਜਿ- ਬਹੁਤ ਬਣੇ ਆ।
ਅੱਛਾ ਜੀ।
ਹੁਣ ਜਦ ਇੰਨਾ ਕੁ ਪੰਜਾਬ ਦੇ ਹੋ ਰਿਹਾ ਤਾਂ ਸਭ ਪਿੰਡ ਦਾ ਨਾਰਮਲ ਜੀ ਗੱਲ ਆ, ਬੰਦਾ ਕੋਲ ਰਹਿੰਦਾ ਹਨਾ। ਨੌਲੇਜ ਲੈਣੀ ਆ ਤਾਂ ਸਾਡੇ ਘਰ ਦੇ ਬਾਹਰ ਘਰ ਆ, ਕੋਈ YouTube ਪੁੱਛਣਾ ਤਾਂ ਬੰਦਾ ਜਾ ਕੇ ਪੁੱਛ ਲੈਂਦਾ ਭਾਈ ਵੀ ਐਂ ਚੈਨਲ ਪਾਉਣਾ। ਔਰ ਜਦ ਅਸੀਂ ਚੈਨਲ ਬਣਾਇਆ, ਸਾਡਾ ਸਾਥ ਤਾਂ ਪੂਰਾ ਇਹਨੇ, ਹਾਂ ਨਾਲ ਉਹ ਖੜਿਆ ਵੀ ਹਾਂ ਵੀ ਐਂ ਕਰੋ, ਕੋਈ ਦ- ਦੱਸਦਾ ਰਿਹਾ ਵੀ ਗਲਤ ਨਹੀਂ ਕੁਛ ਬੋਲਣਾ, ਐ ਵੀ ਸਹੀ ਆਪਣਾ ਕੰਮ ਕਰੋ। ਹਾਂ, ਬਾਕੀ ਚੈਨਲ ਪਿੰਡ ਦੇ ਯਾਰ ਹੈਗੇ ਬਣੇ ਵੀ ਖਾਸੇ, ਉਹ ਤਾਂ ਇਹਦੀ ਬਦੌਲਤ ਬਣੇ ਹੋਏ ਆ, ਉਹ ਸਭ ਨੇ ਬਣਾਏ ਆ ਵੀ ਨਾਲ ਨਾਲ ਖੜਾ ਰਿਹਾ ਹਰੇਕ ਬਾਰੇ।
ਲਗਭਗ ਕਿੰਨੇ ਕੁ ਚੈਨਲ, ਜੇ ਛੋਟਾ ਜਿਹਾ ਪਿੰਡ ਆ ਆਪਣਾ ਮਹਲ ਤਾਂ?
ਚੌਵੀ ਦੇ ਅਹ, ਚੌਵੀ ਕੁ ਹੋਣੇ, ਮਤਲਬ ਵੀਹ ਤੇ ਚੌਵੀ ਦੇ ਵਿੱਚ ਹੋਣਗੇ, ਕਿਉਂਕਿ ਕਿ- ਕਿਸੇ ਦੋ ਦੋ ਵੀ ਹੈਗੇ ਆ, ਕਿਸੇ ਇੱਕ ਇੱਕ ਵੀ ਹੈਗਾ, ਇਹ ਹਿਸਾਬ ਨਾਲ। ਦੇਖੋ ਜੀ, ਜਿੰਨਾ ਕੁ ਮੈਂ ਜਾਣਦਾ ਵੀ ਦੇਖੋ ਇਹ ਇਹ ਜਿਹੜਾ ਕੇਸ ਪਿਆ ਵਾ ਜਸੂਸੀ ਵਾਲਾ, ਮੈਨੂੰ ਤਾਂ ਨਹੀਂ ਲੱਗਦਾ ਵੀ ਦੇਖੋ ਜਸੂਸ ਹੈਗਾ ਬੰਦਾ ਇਹ।
ਹਾਂਜੀ। ਹੂੰ।
ਬਾਕੀ ਜੋ ਕਾਨੂੰਨੀ ਕਾਰਵਾਈ ਤਾਂ ਹੋਈ ਰਹੀ ਹੈ ਨਾ, ਵਕੀਲ ਹੈਗੇ ਆ ਆਪਣੇ, ਵਕੀਲ ਕੇਸ ਲੜ ਰਹੇ ਆ ਉਹ, ਬਾਕੀ ਉਹਦਾ ਸੱਚ ਸਾਹਮਣੇ ਆ ਜਾਣਾ ਜਿਹੜਾ ਦੀ ਐਂਡ। ਉਹਨੇ ਜਦੋਂ ਉੱਥੇ ਗਿਆ, ਉਹਨੇ ਵਿਕਟਰੀ ਸਾਇੰਸ ਸ਼ੁਰੂ ਕਰਿਆ, ਉਹਨੂੰ ਪਤਾ ਹੀ ਮੈਂ ਨਿਰਦੋਸ਼ ਹਾਂ, ਸੱਚਾ ਪੱਕਾ ਬੰਦਾ।
ਕਿੰਨੇ ਚਿਰ ਤੋਂ ਜਾਣਦੇ ਹੋ Jasbir ਹੋਣਾ ਨੂੰ?
ਜਾਣਦੇ ਤਾਂ ਜੀ ਮੈਂ ਕਹਿਣਾ ਵੀ ਜਨਮ ਉਰੀ ਹੋਇਆ ਮੇਰਾ ਤਾਂ, ਸ਼ੁਰੂ ਸ਼ੁਰੂ ਤੋਂ ਹੀ ਜਾਣਦਾ ਮੈਂ, ਜਿੱਦਾਂ ਵੀ ਮੈਂ ਸੋਚ ਹੀ ਸਾਂਭ ਲਈ ਆ, ਜਿੱਦਾਂ ਹੀ ਮੈਂ ਜਾਣਦਾ ਇਹਨੂੰ, ਅਸੀਂ ਛੋਟੇ ਹੁੰਦੇ ਜਦ ਜਾਣਦੇ ਇਹਨੂੰ। ਉਹਦੇ ਬਾਅਦ ਫਿਰ ਬਾਹਰ ਵੀ ਗਿਆ ਇਹ, ਬਾਹਰ ਤੋਂ ਵਾਪਸ ਆਇਆ, ਮਤਲਬ ਮੇਰੇ ਨਾਲ ਠੀਕ ਜਾਂ ਪਛਾਣ ਇਹਦੀ।
ਜੀ, ਤੁਸੀਂ ਵੀ ਸੋਸ਼ਲ ਮੀਡੀਆ ਦੇ ਜਾਣਕਾਰ ਹੋ, ਮੈਨੂੰ ਇਹ ਦੱਸੋ ਵੀ ਕਦੀ ਤੁਹਾਨੂੰ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਜੋ ਕਿ ਇਲਜ਼ਾਮ ਇਹਨਾਂ ਦੇ ਉੱਤੇ ਲੱਗੇ ਨੇ, Jasbir ਹੋਣਾ ਦੇ ਉੱਤੇ ਜਾਂ ਜਾਨ ਮਾਹਲ ਹੋਣਾ ਦੇ ਉੱਤੇ, ਕਿੰਨਾ ਲ- ਕਿੰਨੇ ਫੀਸਦੀ ਲੱਗਦਾ ਤੁਹਾਨੂੰ ਵੀ ਇਹ ਸੱਚ ਸੱਚ ਹੋ ਸਕਦਾ ਹੈ ਜਾਂ ਤੁਹਾਨੂੰ ਕੀ ਲੱਗਦਾ ਇਸ ਬਾਰੇ?
ਦੇਖੋ ਜੀ, ਜਿੰਨਾ ਕੁ ਮੈਂ ਜਾਣਦਾ ਵੀ ਦੇਖੋ ਇਹ ਇਹ ਜਿਹੜਾ ਕੇਸ ਪਿਆ ਵਾ ਜਸੂਸੀ ਵਾਲਾ, ਮੈਨੂੰ ਤਾਂ ਨਹੀਂ ਲੱਗਦਾ ਵੀ ਦੇਖੋ ਜਸੂਸ ਹੈਗਾ ਬੰਦਾ ਇਹ।
ਹਾਂਜੀ। ਹੂੰ।
ਬਾਕੀ ਜੋ ਕਾਨੂੰਨੀ ਕਾਰਵਾਈ ਤਾਂ ਹੋਈ ਰਹੀ ਹੈ ਨਾ, ਵਕੀਲ ਹੈਗੇ ਆ ਆਪਣੇ, ਵਕੀਲ ਕੇਸ ਲੜ ਰਹੇ ਆ ਉਹ, ਬਾਕੀ ਉਹਦਾ ਸੱਚ ਸਾਹਮਣੇ ਆ ਜਾਣਾ ਜਿਹੜਾ ਦੀ ਐਂਡ। ਉਹਨੇ ਜਦੋਂ ਉੱਥੇ ਗਿਆ, ਉਹਨੇ ਵਿਕਟਰੀ ਸਾਇੰਸ ਸ਼ੁਰੂ ਕਰਿਆ, ਉਹਨੂੰ ਪਤਾ ਹੀ ਮੈਂ ਨਿਰਦੋਸ਼ ਹਾਂ, ਸੱਚਾ ਪੱਕਾ ਬੰਦਾ, ਠੀਕ ਹੈ ਨਾ।
ਜੀ।
ਬਾਕੀ ਮੈਨੂੰ ਤਾਂ ਲੱਗਦਾ ਵੀ ਕੋਈ ਇਹੋ ਜਿਹਾ ਹੋਊਗਾ, ਬਾਕੀ ਜੇ- ਜਿਹੜੀ ਵੀ ਮਾੜੀ ਮੋਟੀ ਕੁਝ ਪੁਲਿਸ ਮੂਹਰੇ ਆਇਆ ਹੋਊਗਾ, ਉਹ ਆਪਣਾ ਅਦਾਲਤ 'ਚ ਕੋਰਟ ਨੇ ਫੈਸਲਾ ਕਰਨਾ। ਸਾਨੂੰ ਪੂਰੀ ਉਮੀਦ ਆ ਵੀ ਸਾਡੇ ਹੱਕ ਹੱਕ 'ਚ ਹੋਊਗਾ।
ਜੀ, ਜੋ ਹੁਣ ਤੱਕ ਤੁਹਾਡੇ ਨਾਲ ਕਨਵਰਸੇਸ਼ਨ ਦੇ ਵਿੱਚ ਸਾਹਮਣੇ ਆਇਆ ਵੀ ਜਦੋਂ ਇਹਨਾਂ ਨੇ YouTube ਦਾ ਕੰਮ ਸ਼ੁਰੂ ਕੀਤਾ, ਤੁਸੀਂ ਉਦੋਂ ਤੋਂ ਇਹਨਾਂ ਨੂੰ ਜਾਣਦੇ ਸੀਗੇ, ਤੇ ਕਿਸ ਤਰ੍ਹਾਂ ਇਹਨਾਂ ਦਾ ਇਹ ਸਫ਼ਰ YouTube ਦੇ ਉੱਤੇ ਸ਼ੁਰੂ ਹੋਇਆ, ਜਾਂ ਕਹਿ ਲਈਏ ਜਦੋਂ ਨਾਰਵੇ ਤੋਂ ਇਹ ਵਾਪਸ ਆਉਂਦੇ ਨੇ, ਕਿਹਨਾਂ ਹਾਲਾਤਾਂ ਦੇ ਵਿੱਚ ਵਾਪਸ ਆਏ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਜਿਹੜਾ YouTube ਦਾ ਜਿਹੜਾ ਰਸਤਾ ਇਹ ਅਪਣਾਇਆ ਗਿਆ?
ਦੇਖੋ ਜੀ, ਜਿੱਦਾਂ ਮੈਂ ਉਹਨੂੰ ਦੇਖਦਾ ਨਾ ਵੀ ਮੇਰੇ ਹਿਸਾਬ ਨਾਲ ਇਹਦੀ ਲਾਈਫ ਸਟਰਗਲ ਰਹੀ ਆ ਸਾਰੀ ਜ਼ਿੰਦਗੀ ਬਸ ਸਟਰਗਲ 'ਚ ਕੱਟਿਆ ਬਾਈ ਨੇ ਨਾ।
ਜੀ।
ਪਹਿਲਾਂ ਨਾਰਵੇ ਗਿਆ ਇਹ, ਚਲ ਸਾਨੂੰ ਅਸੀਂ ਛੋਟੇ ਛੋਟੇ ਤੇ ਨਾਰਵੇ ਗਿਆ ਤਾਂ ਜਦੋਂ ਆਇਆ ਸਾਨੂੰ ਵੀ ਸੋਝੀ ਆਈ ਵੀ ਅਸੀਂ ਦੇਖਦੇ ਰਹੇ। ਉਹ ਤੋਂ ਬਾਅਦ ਨਾਰਵੇ ਤੇ ਆ ਕੇ ਨਾ, ਉਹ ਨਾਰਵੇ ਵੀ ਬੰਦਾ ਉੱਥੇ ਵਿਹਲਾ ਥੋੜ੍ਹੀ ਬੈਠਾ ਤਾ, ਕੰਮ ਕਾਜ ਕਰਦਾ ਤਾ ਬੰਦਾ ਹਨਾ। ਉਹ ਤੋਂ ਬਾਅਦ ਪਿੰਡ ਆਇਆ, ਇਹ ਨਾਰਵੇ ਰੈਸਟੋਰੈਂਟ 'ਚ ਤਾ, ਮਤਲਬ ਉੱਥੇ ਖਾਣਾ ਖੂਣਾ ਬਣਾਉਣ ਤੇ। ਤਾਂ ਉਰੇ ਆਇਆ, ਇਹ ਖੇਤੀ ਖੁਤੀ ਕਰਨ ਲੱਗਿਆ ਆਪਣੀ ਆ ਕੇ। ਉਸ ਤੋਂ ਬਾਅਦ ਇਹਨੇ ਆਪਣਾ YouTube channel ਸ਼ੁਰੂ ਕਰਿਆ। ਮਤਲਬ ਇਹ ਬਹੁਤ ਪੁਰਾਣੀ ਗੱਲ ਹੈ, ਜ਼ਿਆਦਾ ਲੋਕਾਂ ਨੂੰ YouTube ਬਾਰੇ ਬਹੁਤਾ ਪਤਾ ਵੀ ਨਹੀਂ ਤਾ, ਜਦ ਦੀ ਗੱਲ ਹੈ ਇਹ। ਹੁਣ YouTube ਤਾਂ ਹੁਣ ਤਾਂ ਜਣਾ ਖਣਾ ਹੀ ਹੋ ਗਿਆ ਨਾ।
ਹਾਂਜੀ।
ਉਹ ਟਾਈਮ ਆ ਕੇ ਫਿਰ ਇਹਨੇ YouTube ਬਣਾਇਆ। ਇਹ ਆਪਣਾ ਜੋ ਖਾਣਾ ਖੂਣਾ ਬਣਾਉਣਾ ਆਉਣ ਤਾਂ ਇਹਨੂੰ ਉਹ ਬਣਾਇਆ ਇਹਨੇ ਵਧੀਆ ਬਣਾਉਣ ਤਾਂ ਇਹਦੀਆਂ ਵੀਡੀਓ ਬਹੁਤ ਚੱਲੀਆਂ, ਲੋਕਾਂ ਨੇ ਪਸੰਦ ਬਹੁਤ ਕਰਿਆ। ਬਾਕੀ ਉੱਥੇ ਵੀ ਤੁਹਾਨੂੰ ਪਤਾ ਵੀ ਨੈਗੇਟਿਵ ਪੁਆਇੰਟ ਤਾਂ ਉੱਥੇ ਵੀ ਹੁੰਦੇ ਆ ਹਨਾ, ਉਹ ਉਹ ਵੀ ਇਹਨੇ ਸਹਾਰੇ ਆ। ਹੌਲੀ ਹੌਲੀ ਜਦੋਂ ਸਭ ਕੁਝ ਸੈੱਟ ਹੋ ਗਿਆ ਨਾ, ਫਿਰ ਹੋਰ ਵੀ ਕਿੰਨੇ ਬਲੌਗ ਬਣਾਉਣ ਸ਼ੁਰੂ ਹੋ ਗਏ ਨਾ। ਹੁਣ ਸਭ ਇਹਦੀ ਇੱਜ਼ਤ ਵੀ ਨਾਲ ਕਰਦੇ ਸਾਰੇ। ਉਸ ਤੋਂ ਬਾਅਦ ਬਾਈ ਫਿਰ ਮਤਲਬ ਵਧੀਆ ਚੱਲਦਾ ਤਾਂ ਹੁਣ ਤੱਕ ਹਨਾ, ਜਿੱਥੇ ਵੀ ਜਾਂਦਾ ਤਾਂ ਹੁਣ ਇਹਨੇ ਖਾਣਾ ਵੀ ਬਣਾਉਣ ਤਾਂ, ਵੀਡੀਓ ਬਣਾਉਣ ਤਾਂ। ਉਹ ਤੋਂ ਬਾਅਦ ਬਾਹਰ ਵੀ ਜਾਂਦਾ ਰਿਹਾ ਆਪਣਾ, ਹੋਰ ਵੀ ਦੇਸ਼ ਬਹੁਤ ਗਿਆ, ਥੋੜ੍ਹੀ ਇਕੱਲਾ ਪਾਕਿਸਤਾਨ ਗਿਆ, ਕੈਨੇਡਾ ਵੀ ਜਾ ਕੇ ਆਇਆ।
ਮੈਂ ਦੇਖਿਆ ਮਾਲਦੀਵ ਦੀਆਂ ਵੀ ਹੈਗੀਆਂ ਨੇ, ਜਾਂ ਉੱਥੇ ਵਾਈਫ ਦੇ ਨਾਲ ਤਕਰੀਬਨ ਇਹ ਜਾਂਦਾ ਸੀਗਾ ਆਪਣੀ, ਮਤਲਬ ਵਾਈਫ ਇਹਨਾਂ ਦੇ ਨਾਲ ਹੁੰਦੀ ਸੀ ਕਿ ਤਕਰੀਬਨ ਹਰ ਜਗ੍ਹਾ ਦੇ ਉੱਤੇ ਜਦੋਂ ਕਿਸੇ ਹੋਰ ਕੰਟਰੀ ਦੇ ਵਿੱਚ ਕਰਦਾ ਸੀਗਾ ਸਫ਼ਰ। ਤਾਂ ਜਦੋਂ ਇੱਥੇ ਆਏ, ਇਹਨਾਂ ਦੇ ਵੱਲੋਂ ਆ ਕੇ ਸੈਂਡਵਿਚ ਵਗੈਰਾ ਬਣਾਉਣੇ ਸ਼ੁਰੂ ਕੀਤੇ, ਉਦੋਂ ਪਿੰਡ ਦੇ ਲੋਕਾਂ ਦਾ ਕੀ ਸੀਗਾ ਕਹਿਣਾ ਇਹਨਾਂ ਦੇ ਬਾਰੇ, ਜਦੋਂ ਕੋਈ YouTube ਨੂੰ ਜ਼ਿਆਦਾ ਜਾਣਦਾ ਨਹੀਂ?
ਉਹ ਟਾਈਮ ਨਾ ਨਵੀਂ ਨਵੀਂ YouTube ਤੀ, ਲੋਕ ਇੰਨਾ ਵੈਸੇ ਪਤਾ ਵੀ ਨਹੀਂ ਤਾਂ ਕਿਆ ਚੀਜ਼ ਆ। ਜਦੋਂ ਕੋਈ ਦੇਖਦਾ ਤਾਂ ਨਾਰਮਲ ਜੀ ਗੱਲ ਆ, ਕਿਹੜਾ ਕੰਮ ਫੜਿਆ ਐ। ਹੁਣ ਜੇ ਹੌਲੀ ਜਿਹਾ ਸਾਨੂੰ ਸਮਝ ਲੱਗੀ ਹੌਲੀ ਵੀ YouTube ਇਦਾਂ ਹੈ ਵੀ ਵਧੀਆ ਕੰਮ ਆ, ਲੋਕਾਂ ਦਾ ਜਾਣਕਾਰੀ ਪੁੱਜ ਰਹੀ ਆ, ਤਾਂ ਸਭ ਨੇ ਉਹਨੂੰ ਬਈ ਹੌਸਲਾ ਦਿੱਤਾ ਵੀ ਵਧੀਆ ਕੰਮ ਆ ਭਾਈ ਤੇਰਾ। ਹੁਣ ਸਭ ਨੇ ਕਿਹਾ ਅਸੀਂ ਵੀ ਚੈਨਲ ਬਣਾਇਆ ਵੀ ਨਾਲ, ਸਾਨੂੰ ਵੀ ਲੱਗਿਆ ਵੀ ਕੰਮ ਵਧੀਆ ਬਾਈ ਹਨਾ, ਲੋਕਾਂ ਦਾ ਵਧੀਆ ਜਾਣਕਾਰੀ ਪੁੱਜ ਰਹੀ ਆ। ਹੁਣ ਸਾਡਾ ਫਾਰਮਿੰਗ ਦਾ ਚੈਨਲ ਆ, ਅਸੀਂ ਫਾਰਮਿੰਗ ਦਿਖਾਉਂਦੇ ਉਹ 'ਚ, ਮਤਲਬ ਜੋ ਜਾਣਕਾਰੀ ਹੈਗੀ ਆ ਵਧੀਆ ਚੀਜ਼ ਆ, YouTube ਮਾਧਿਅਮ ਵਧੀਆ। ਹਾਂ, ਉਹ ਸਾਨੂੰ ਇਹਨੇ ਅਹਿਸਾਸ ਕਰਾਇਆ ਵੀ ਹਾਂ ਬਾਈ ਇਹ ਮਾਧਿਅਮ ਵਧੀਆ ਹੈ।
ਜਦੋਂ Jasbir ਹੋਣਾ ਦਾ ਇਹ ਚੈਨਲ ਮਤਲਬ ਜ਼ਿਆਦਾ ਗਰੋ ਕਰਦਾ ਜਾਂ ਜ਼ਿਆਦਾ ਲੋਕਾਂ ਤੱਕ ਇਹਦੀ ਪਹੁੰਚ ਹੋ ਜਾਂਦੀ ਹੈ, ਤਾਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਦੇ ਵਿੱਚ ਜੋ ਸਾਹਮਣੇ ਆਇਆ ਵੀ ਇਹਨਾਂ ਦੇ ਵੱਲ ਵੇਖ ਕੇ ਹੋਰ ਵੀ ਬਹੁਤ ਸਾਰੇ ਹੁਣੇ ਸਾਨੂੰ ਮਿਲੇ ਸੀਗੇ ਪਿੰਡ ਵਾਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਪਿੰਡ ਦੇ ਹਰ ਦੂਜੇ ਤੀਜੇ ਘਰ ਤੇ ਛੱਡ ਕੇ ਤੇ ਅੱਗੇ ਯੂਟਿਊਬਰ, ਮਤਲਬ ਹਰ ਦੋ ਤਿੰਨ ਘਰ ਬਾਅਦ ਇੱਕ ਯੂਟਿਊਬਰ, ਮਤਲਬ ਬਹੁਤ ਜ਼ਿਆਦਾ ਜਿਹੜੇ ਯੂਟਿਊਬਰ ਆ ਉਹ ਸਾਡੇ ਪਿੰਡ ਦੇ ਨੇ, ਔਰ ਜ਼ਿਆਦਾਤਰ ਜਿਹੜੇ ਨੇ ਇਹ Jasbir ਤੋਂ ਹੀ ਮਤਲਬ ਇੰਸਪਾਇਰ ਹੋ ਕੇ ਉਹਨਾਂ ਨੇ YouTube channel ਖੋਲ੍ਹਿਆ।
ਚਲੋ ਪਿੰਡ ਦੀ ਤਾਂ ਗੱਲ ਕਿਆ ਕਰਨੀ, ਪਿੰਡ ਦਾ ਚਲੋ ਹੈਗਾ ਹੈਗਾ, ਇਹ ਤੋਂ ਪ੍ਰੇਰਿਤ ਹੋ ਕੇ ਸਾਰੇ ਪੰਜਾਬ ਵਿੱਚ ਵੀ ਬਹੁਤ ਬਣੇ ਆ।
ਅੱਛਾ ਜੀ।
ਹੁਣ ਜਦ ਇੰਨਾ ਕੁ ਪੰਜਾਬ ਦੇ ਹੋ ਰਿਹਾ ਤਾਂ ਸਭ ਪਿੰਡ ਦਾ ਨਾਰਮਲ ਜੀ ਗੱਲ ਆ, ਬੰਦਾ ਕੋਲ ਰਹਿੰਦਾ ਹਨਾ, ਨੌਲੇਜ ਲੈਣੀ ਆ ਤਾਂ ਸਾਡੇ ਘਰ ਦੇ ਬਾਹਰ ਘਰ ਆ, ਕੋਈ YouTube ਪੁੱਛਣਾ ਤਾਂ ਬੰਦਾ ਜਾ ਕੇ ਪੁੱਛ ਲੈਂਦਾ ਭਾਈ ਵੀ ਐਂ ਚੈਨਲ ਪਾਉਣਾ। ਔਰ ਜਦ ਅਸੀਂ ਚੈਨਲ ਬਣਾਇਆ ਸਾਡਾ ਸਾਥ ਤਾਂ ਪੂਰਾ ਇਹਨੇ, ਹਾਂ ਨਾਲ ਉਹ ਖੜਿਆ ਵੀ ਹਾਂ ਵੀ ਐਂ ਕਰੋ, ਕੋਈ ਦੱਸਦਾ ਰਿਹਾ ਵੀ ਗਲਤ ਨਹੀਂ ਕੁਛ ਬੋਲਣਾ, ਐ ਵੀ ਸਹੀ ਆਪਣਾ ਕੰਮ ਕਰੋ, ਵੀ ਸਾਥ ਪੂਰਾ ਤਾਂ ਇਹੋ ਜਿਹੀ ਗੱਲ ਹੀ ਨਾ ਯਾਰ। ਹਾਂ, ਬਾਕੀ ਚੈਨਲ ਪਿੰਡ ਦੇ ਯਾਰ ਹੈਗੇ ਬਣੇ ਵੀ ਖਾਸੇ, ਉਹ ਤਾਂ ਇਹਦੀ ਬਦੌਲਤ ਬਣੇ ਹੋਏ ਆ, ਸਭ ਨੇ ਬਣਾਏ ਆ ਬਈ, ਨਾਲ ਨਾਲ ਖੜਾ ਰਿਹਾ ਹਰੇਕ ਬਾਰੇ।
ਲਗਭਗ ਕਿੰਨੇ ਕੁ ਚੈਨਲ, ਜੇ ਛੋਟਾ ਜਿਹਾ ਪਿੰਡ ਆ ਆਪਣਾ ਮਹਲ ਤਾਂ?
ਚੌਵੀ ਦੇ ਚੌਵੀ ਕੁ ਹੋਣੇ, ਮਤਲਬ ਵੀਹ ਤੇ ਚੌਵੀ ਦੇ ਵਿੱਚ ਹੋਣਗੇ ਆ, ਕਿਉਂਕਿ ਕਿਸੇ ਦੋ ਦੋ ਵੀ ਹੈਗੇ ਆ ਕਿਸੇ ਇੱਕ ਇੱਕ ਵੀ ਹੈਗਾ, ਇਹ ਹਿਸਾਬ ਨਾਲ।
ਜੀ, ਕੋਈ ਫੂਡ ਬਲੌਗਰ ਆ, ਕੋਈ ਐਗਰੀਕਲਚਰ ਨਾਲ ਰਿਲੇਟਡ?
ਫੂਡ ਆ, ਕੋਈ ਐਗਰੀਕਲਚਰ ਆ, ਕੋਈ ਮਤਲਬ ਬਾਹਰ ਅੰਦਰ ਜਾਂਦਾ ਘੁੰਮਦਾ ਦਿਖਾਉਂਦਾ, ਕੋਈ ਸਿਰਫ ਜਾਣਕਾਰੀ ਦਿੰਦਾ। ਮੋਸਟਲੀ ਵੈਸੇ ਫਾਰਮਿੰਗ ਹੈ। ਕੋਈ ਸਾਡੇ ਹੁਣ ਕਬੂ- ਕਬੂਤਰਬਾਜ਼ ਵੀ ਹੈਗੇ ਪਿੰਡ, ਉਹਨਾਂ ਦੇ ਬਣਾਏ ਹੋਏ ਚੈਨਲ।
ਪਰ ਜ਼ਿਆਦਾਤਰ ਚੈਨਲ ਜਿਹੜੇ ਹੈਗੇ ਆ ਉਹ ਫਾਰਮਿੰਗ ਦੇ ਰਿਲੇਟਡ ਹੀ ਆ।
ਪਿੰਡ ਵਾਲਿਆਂ ਦਾ ਜਿਹੜਾ ਇਸ ਬਾਰੇ ਕੀ ਰੁਖ ਹੈ, ਮਤਲਬ ਤਕਰੀਬਨ ਪਿੰਡ ਕੀ ਸੋਚਦਾ ਇਸ ਬਾਰੇ?
ਬਾਕੀ ਜੀ ਪਤਾ ਅਸੀਂ ਤਾਂ ਸਾਰਾ ਪਿੰਡ ਉਹਦੇ ਨਾਲ ਆ, ਕਿਉਂਕਿ ਜਿੰਨਾ ਕਿ ਸਾਨੂੰ ਪਤਾ ਉਹ ਬਾਰੇ ਵੀ ਦੇਖੋ ਇਹ ਕੰਮ ਕਰ ਨਹੀਂ ਸਕਦਾ ਹਨਾ। ਬਾਕੀ ਜੋ ਕਾਰਵਾਈ ਉਹ ਹੋਣੀ ਹੋਣੀ ਆ ਨਾ, ਮੈਨੂੰ ਪਤਾ ਉਹਨੇ ਰਿਹਾ ਹੋ ਜਾਣਾ। ਬਾਕੀ ਸਾਡਾ ਸਾਰਾ ਪਿੰਡ ਆ ਜੋ ਅਸੀਂ ਉਹਦੇ ਨਾਲ ਖੜੇ ਆ ਹਨਾ, ਐਂਡ ਤੱਕ ਖੜਾਂਗੇ, ਕੇਸ ਲੜ ਰਹੇ ਆ, ਐਂਡ ਤੱਕ ਨਾਲ ਲੜਾਂਗੇ ਉਹਦੇ। ਬਾਕੀ ਆਖਰ 'ਚ ਮੈਂ ਇਹੀ ਕਹੂੰਗਾ ਬਾਈ ਯਾਰ ਵੀ ਅਸੀਂ ਅਸੀਂ ਨਾਲ ਆ, ਜੋ ਬਾਕੀ ਕਾਨੂੰਨ ਦੀ ਕਾਰਵਾਈ ਹੁੰਦੀ ਆ ਅਸੀਂ ਉਹਨੂੰ ਪੂਰਾ ਸਹਿਯੋਗ ਦਵਾਂਗੇ।